ਕੀ ਅਸੀਂ ਕਦੀ ਆਪਣੇ ਆਪ ਨੂੰ ਇਹ ਸਵਾਲ ਕੀਤਾ ਕਿ ਅਸੀਂ ਜੋ ਬਣਨਾ ਚਾਹੁੰਦੇ ਸੀ ਉਹ ਬਣੇ ਨਹੀਂ, ਅਸੀਂ ਉਹ ਬਣ ਗਏ ਜੋ ਸਾਨੂੰ ਹਾਲਾਤਾਂ ਨੇ ਬਣਾਇਆ? ਇਹ ਦਾਸਤਾਨ ਮੇਰੀ ਨਹੀਂ, ਤੁਹਾਡੀ ਵੀ ਹੋ ਸਕਦੀ ਹੈ। ਜਦੋਂ ਅਸੀਂ ਛੋਟੇ ਸੀ, ਸਾਡੇ ਕਈ ਸੁਪਨੇ ਸੀ। ਹਰ ਇੱਕ ਦਾ ਕੋਈ ਨਾ ਕੋਈ ਸੁਪਨਾ ਸੀ। ਕੋਈ ਕੁਛ ਬਣਨਾ ਚਾਹੁੰਦਾ ਸੀ, ਕੋਈ ਕੁਛ ਬਣਨਾ ਚਾਹੁੰਦਾ ਸੀ। ਬਚਪਨ ਕੋਰੇ ਕਾਗਜ਼ ਵਰਗਾ ਹੁੰਦਾ ਹੈ ਤੇ ਜੋ ਲਿਖ ਦੋਗੇ ਬੱਚਾ ਉਹੀ ਬਣਦਾ। ਪਰ ਸਾਨੂੰ ਤਾਂ ਇਹੀ ਸਿਖਾਇਆ ਗਿਆ, ਇਹੀ ਸਾਡੇ ਦਿਮਾਗ ਵਿੱਚ ਪਾਇਆ ਗਿਆ ਕਿ ਤੂੰ ਇਹ ਨਾ ਸੋਚ, ਜਾਂ ਇਹ ਤੇਰੇ ਵੱਸ ਦੀ ਗੱਲ ਨਹੀਂ, ਜਾਂ ਲੋਕ ਕੀ ਕਹਿਣਗੇ। ਸਾਨੂੰ ਤਾਂ ਮਾਰਿਆ ਨਹੀਂ ਗਿਆ, ਸਾਡੀ ਸੋਚ ਨੂੰ ਮਾਰਿਆ ਗਿਆ। ਜਦੋਂ ਸੋਚ ਮਰਦੀ ਹੈ ਤਾਂ ਇਨਸਾਨ ਹਾਰ ਮੰਨ ਜਾਂਦਾ ਆ। ਜਿਹੜਾ ਇਨਸਾਨ ਹਰ ਇੱਕ ਦੀ ਗੱਲ ਮੰਨਦਾ ਆ, ਉਹਨੂੰ ਸਾਰੇ ਸਹੀ ਕਹਿੰਦੇ ਆ, ਗਲਤ ਕੋਈ ਨਹੀਂ ਕਹਿੰਦਾ। ਅਸੀਂ ਹੁਣ ਬਾਹਰੋਂ ਤਾਂ ਹੱਸਦੇ ਦਿਸਦੇ ਆ, ਪਰ ਅੰਦਰੋਂ ਅਸੀਂ ਸੋਚਿਆ ਜਾਵੇ ਤਾਂ ਆਪਣੀ ਆਵਾਜ਼ ਗਵਾ ਬੈਠੇ। ਕਦੇ ਆਪਣੇ ਆਪ ਨੂੰ ਸੌਣ ਤੋਂ ਪਹਿਲਾਂ ਨਾ ਸਵਾਲ ਕਰਿਓ ਕਿ ਜੇ ਅਸੀਂ ਲੋਕਾਂ ਦੀ ਪਰਵਾਹ ਨਾ ਕੀਤੀ ਹੁੰਦੀ, ਜੇ ਅਸੀਂ ਡਰੇ ਨਾ ਹੁੰਦੇ, ਤਾਂ ਅੱਜ ਸਾਡੀ ਜ਼ਿੰਦਗੀ ਕੀ ਹੋਣੀ ਸੀ? ਪਰ ਇਹ ਸਵਾਲ ਸਾਨੂੰ ਕਦੇ ਸਿਖਾਇਆ ਹੀ ਨਹੀਂ ਗਿਆ। ਸਾਨੂੰ ਤਾਂ ਬਸ ਕੈਦ ਕੀਤਾ ਗਿਆ, ਜ਼ੰਜੀਰਾਂ ਜਾਂ ਬੇੜੀਆਂ ਨਾਲ ਨਹੀਂ, ਆਦਤਾਂ ਨਾਲ। ਚੁੱਪ ਰਹਿਣ ਦੀ ਆਦਤ, ਸਹਿਣ ਦੀ ਆਦਤ, ਸਮਝੌਤਾ ਕਰਨ ਦੀ ਆਦਤ। ਜਦੋਂ ਇਹ ਆਦਤਾਂ ਬੰਦੇ ਦੀ ਕਮਜ਼ੋਰੀ ਬਣ ਜਾਂਦੀਆਂ ਆ, ਤਾਂ ਇਹ ਸਭ ਤੋਂ ਵੱਡੀ ਖਤਰਨਾਕ ਚੀਜ਼ ਹੈ ਜ਼ਿੰਦਗੀ ਦੀ। ਪਰ ਹੱਲੇ ਵੀ ਦੇਰ ਨਹੀਂ ਹੋਈ, ਬੰਦਾ ਕਦੇ ਵੀ ਸਿੱਖ ਸਕਦਾ ਹੈ। ਗੁਰਬਾਣੀ ਵਿੱਚ ਇੱਕ ਬਹੁਤ ਸੋਹਣਾ ਵਾਕ ਦਰਜ ਹੈ, ਸਿੱਖਿਆ ਸਦਾ ਕਰੋ ਭਾਈ, ਕਿ ਸਿੱਖਦੇ ਰਹਿਣਾ ਚਾਹੀਦਾ ਹੈ, ਸਿੱਖਣਾ ਕਦੇ ਨਹੀਂ ਛੱਡਣਾ ਚਾਹੀਦਾ, ਕਿਸੇ ਵੀ ਉਮਰ ਵਿੱਚ ਜਾਂ ਕਿਸੇ ਵੀ ਹਾਲਾਤਾਂ ਵਿੱਚ। ਜਿਹੜਾ ਇਨਸਾਨ ਸਿੱਖਦਾ ਆ, ਉਹ ਅੱਗੇ ਵੱਧਦਾ ਆ। ਜਿਹੜਾ ਇਨਸਾਨ ਸਿੱਖਣਾ ਛੱਡ ਦਿੰਦਾ ਆ, ਉਹਦੀ ਗਰੋਥ ਰੁਕ ਜਾਂਦੀ ਹੈ। ਜਦੋਂ ਅਸੀਂ ਆਪਣੇ ਆਪ ਨੂੰ ਕਿਉਂ ਕਹਿਣਾ ਸ਼ੁਰੂ ਕਰ ਦਿੱਤਾ, ਤਾਂ ਸਾਡੀ ਜ਼ਿੰਦਗੀ ਦੀ ਕਹਾਣੀ ਉਦਣ ਦੁਬਾਰਾ ਸ਼ੁਰੂ ਹੋ ਜਾਣੀ ਹੈ। ਜੇ ਇਹ ਅਹਿਸਾਸ ਤੁਹਾਨੂੰ ਆਪਣੇ ਵਰਗੇ ਲੱਗੇ ਤਾਂ ਜ਼ਰੂਰ ਦੱਸਿਓ। ਇਹ ਕਹਾਣੀ ਕਿਸੇ ਇੱਕ ਦੀ ਨਹੀਂ ਜਾਂ ਮੇਰੀ ਨਹੀਂ, ਇਹ ਸਾਡੀ ਸਭ ਦੀ ਹੈ। ਅਸੀਂ ਹਾਰੇ ਨਹੀਂ ਸੀ, ਅਸੀਂ ਹਾਰਨਾ ਸਿਖਾਏ ਗਏ ਸੀ।